Ajit Web T V ਦੇਖ ਰਹੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਾਏ ਬਈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਅੱਜ ਫਿਰ ਪਵਿੱਤਰ ਪਾਵਨ ਧਰਤੀ Batala ਵਿਖੇ ਪਹੁੰਚਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਜਿਹੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ। ਗੱਲ ਕਰਦੇ ਹਾਂ ਇੱਥੇ ਜੁੜੇ ਪ੍ਰਬੰਧਕਾਂ ਦੇ ਨਾਲ ਕਿ ਜੋ ਸੁਲਤਾਨਪੁਰ ਲੋਧੀ ਨੂੰ ਅੱਜ ਇੱਥੋਂ ਗੁਰਦੁਆਰਾ ਸਤਿ ਕਰਤਾਰੀਆਂ ਤੋਂ ਸੰਗਤ ਰਵਾਨਾ ਹੋਣੀ ਹੈ, ਉਸ ਬਾਰੇ ਸਾਡੇ ਨਾਲ ਕੀ ਗੱਲਬਾਤ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ Batala। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਵਿਆਹ ਪੁਰਬ ਜਿਹੜਾ ਮਨਾ ਰਿਹਾ। ਅੱਜ ਇਸ ਤੋਂ ਸੱਦਾ ਪੱਤਰ ਜਾ ਦੇਣ ਵਾਸਤੇ ਸੰਗਤ ਰਵਾਨਾ ਹੋਣ ਲੱਗੀ ਏ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ। ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਸੱਚਾ ਪਾਤਸ਼ਾਹ ਮਿਹਰ ਭਰੇ ਹੱਥ ਰੱਖਿਓ, ਤੰਦਰੁਸਤੀ ਬਖਸ਼ਿਓ। ਛੇ ਵਜੇ ਨਗਰ ਕੀਰਤਨ ਚੱਲੇਗਾ ਸੁਲਤਾਨਪੁਰ ਲੋਧੀ ਤੋਂ, ਉਹ ਰਵਾਨਾ ਹੋਏਗਾ ਬਟਾਲੇ ਵਾਸਤੇ।
ਜੀ ਜੀ।
ਬਟਾਲੇ ਤੋਂ ਵੱਖ ਵੱਖ ਪੜਾਵਾਂ ਦੇ ਲੋਕਾਂ ਨੇ ਉਹਨਾਂ ਨੂੰ ਜੀ ਆਇਆਂ ਕਹਿਣਾ, ਸਨਮਾਨਿਤ ਕਰਨਾ ਲੋ। ਅਤੇ ਮੈਂ ਕਹਿੰਦਾ ਬਟਾਲੇ ਦੀ ਸੰਗਤ, ਪਿੰਡਾਂ ਦੀ ਸੰਗਤ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਸੱਚਾ ਪਾਤਸ਼ਾਹ ਮਿਹਰ ਭਰੇ ਹੱਥ ਰੱਖਿਓ। ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਨੇ, ਪ੍ਰਧਾਨ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ ਜੋ ਕਿਹਾ ਮੈਂਬਰਾਂ ਨੂੰ, ਉਹੀ ਅਸੀਂ ਕਰ ਰਹੇ, ਉਹਨਾਂ ਦੇ ਸੱਦੇ ਪੱਤੇ 'ਤੇ ਕਰਨ ਰਹੇ ਹਾਂ। ਬਹੁਤਾ ਕੁਝ ਨਾ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਇਸੇ ਤਰ੍ਹਾਂ ਸਾਡੇ ਨਾਲ ਹੋਰ ਪ੍ਰਬੰਧਕ ਜੁੜੇ ਨੇ, ਗੱਲ ਕਰਨੀ ਚਾਹਾਂਗੇ ਜੀ। ਗੁਰਦੁਆਰਾ ਸਾਹਿਬ ਵਿਖੇ ਅੱਜ Batala ਸ਼ਹਿਰ ਪੂਰੇ ਦੇ ਵਿੱਚ ਤੇ ਇਲਾਕੇ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ। ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਇਸ ਪਵਿੱਤਰ ਪੁਰਬ ਨੂੰ ਕਿਸ ਤਰ੍ਹਾਂ ਦੱਸਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਧੰਨ ਗੁਰੂ ਨਾਨਕ ਸਾਹਿਬ ਤੇ ਜਗਤ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਆਪਣੇ ਵੱਲੋਂ, ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਮੈਨੇਜਰ ਸਾਹਿਬਾਨ ਵੱਲੋਂ ਲੱਖ ਲੱਖ ਵਧਾਈ ਦੇਣਾ। ਔਰ ਇਹ ਜੋ ਮਹਾਨ ਬਟਾਲੇ ਦੀ ਧਰਤੀ ਤੇ ਕਾਰਜ ਹੋਣ ਜਾ ਰਹੇ ਨੇ, ਇਹ ਪੰਜ ਸੌ ਪੈਂਤੀਵਾਂ ਪੰਜ ਸੌ ਸੈਂਤੀਵਾਂ ਵਿਆਹ ਪੁਰਬ ਜੋੜ ਮੇਲਾ ਬਟਾਲੇ ਦੀ ਧਰਤੀ ਤੇ ਮਨਾਇਆ ਜਾ ਰਿਹਾ। ਔਰ ਅੱਜ ਸੰਗਤਾਂ ਬੜੇ ਪਿਆਰ ਉਤਸ਼ਾਹ ਨਾਲ ਗੁਰਦੁਆਰਾ ਬੇਰ ਸਾਹਿਬ ਲਈ ਇੱਥੋਂ ਗੁਰਦੁਆਰਾ ਸਤਿ ਤਾਰੀਆ ਸਾਹਿਬ ਤੋਂ ਰਵਾਨਾ ਹੋ ਰਹੀਆਂ। ਕਿਉਂਕਿ ਮੈਂ ਇਹ ਦੱਸਣਾ ਚਾਹੁੰਦਾ ਕਿ ਪਹਿਲਾਂ ਇੱਥੋਂ ਦੀ ਸੰਗਤ ਜਾ ਕੇ ਉੱਥੋਂ ਨਗਰ ਕੀਰਤਨ ਲੈ ਕੇ ਆਉਂਦੀ ਸੀ, ਔਰ ਹੁਣ ਜਦੋਂ ਉੱਥੋਂ ਵਾਲਿਆਂ ਨੇ ਇਹ ਪ੍ਰਬੰਧ ਸੰਭਾਲ ਲਿਆ ਸਾਡਾ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉੱਥੋਂ ਦਾ ਗੁਰਦੁਆਰਾ ਸਾਹਿਬ ਹੈ, ਉੱਥੋਂ ਦੀ ਸੰਗਤ ਨੇ, ਪਰ ਇੱਥੋਂ ਦੀ ਸੰਗਤ ਦੇ ਮਨ 'ਚ ਉਹ ਹੀ ਚਾਅ ਰਿਹਾ ਕਿ ਅਸੀਂ ਜਾਣਾ ਤੇ ਜਿਹੜਾ ਉੱਥੋਂ ਨਗਰ ਕੀਰਤਨ ਆਉਣਾ ਉਹਦੇ ਸ਼ਮੂਲੀਅਤ ਕਰਨੀ ਹੈ।
ਜੀ ਜੀ। ਜੀ ਜੀ।
ਅੱਜ ਸੰਗਤ ਉੱਥੇ ਜਾਏਗੀ, ਰਾਤ ਨੂੰ ਉੱਥੇ ਕੀਰਤਨ ਦਰਬਾਰ ਜਿਹੜੇ ਹੋਣ ਉਹਨਾਂ 'ਚ ਸ਼ਮੂਲੀਅਤ ਕਰੇਗੀ ਔਰ ਜਿਹੜੇ ਇਤਿਹਾਸਕ ਗੁਰਦੁਆਰੇ ਨੇ ਉਹਨਾਂ ਦੇ ਵੀ ਦਰਸ਼ਨ ਕਰੇਗੀ। ਭਾਵੇਂ ਉਹ ਨਗਰ ਕੀਰਤਨ ਹੈ, ਨਗਰ ਕੀਰਤਨ ਹੀ ਰਹਿਣਾ, ਪਰ ਸੰਗਤਾਂ ਦੀ ਭਾਵਨਾ, ਮਨ ਦੀ ਆਵਾਜ਼ ਜਿਹੜੀ ਉਹਨੂੰ ਰੋਕਿਆ ਨਹੀਂ ਜਾ ਸਕਦਾ। ਉਹ ਸੰਗਤਾਂ ਦਾ ਪਿਆਰ ਹੈ। ਔਰ ਇੱਥੇ ਉਹ ਦੇਰ ਰਾਤ ਜਦੋਂ ਮਹਿਤੇ ਚੌਂਕ ਤੋਂ ਅੱਗੇ ਆ ਕੇ ਬਟਾਲੇ ਦੀ ਧਰਤੀ ਵੱਲ ਨੂੰ ਆਉਣਾ, ਬਹੁਤ ਵੱਡਾ ਸੰਗਤਾਂ ਦਾ ਉਤਸ਼ਾਹ ਹੁੰਦਾ ਔਰ ਪਿਆਰ ਹੁੰਦਾ। ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਂਦੀਆਂ।
ਇਹ
ਦੇਸ਼ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬੜੀ ਵੱਡੀ ਗਿਣਤੀ ਵਿੱਚ ਆ ਰਹੀ ਹੈ, ਸੰਗਤਾਂ ਲਈ ਕੀ ਸੰਦੇਸ਼ ਹੈ ਜੀ?
ਮੈਂ ਸਮਝਦਾ ਇਹ ਇਹ ਤਾਂ ਖੁਸ਼ੀਆਂ ਲੈਣ ਲਈ ਸੰਗਤ ਜਿਹੜੀ ਹੈ ਨਾ ਜੀ ਆ ਰਹੀ ਹੈ। ਇਹ ਤੇ ਕਿਸੇ ਨੇ ਸੁਖਣਾ ਸੁਖੀਆਂ, ਵੇਖੋ ਇਹ ਗੁਰਦੁਆਰੇ ਸਾਹਿਬ ਕੇ ਕਦੀ ਕਿਸੇ ਦੇ ਘਰ ਹੋਣਗੇ। ਇਹ ਗੁਰਦੁਆਰਾ ਸੱਤ ਕਰਤਾਰੀਆ ਬਾਬਾ ਗੁਰਦਿੱਤਾ ਜੀ ਇੱਥੇ ਵਿਆਹੁਣ ਆਏ ਤੇ ਭਾਗ ਲਾ ਗਏ। ਗੁਰਦੁਆਰਾ ਡੇਰਾ ਸਾਹਿਬ ਮਾਤਾ ਸੁਲੱਖਣੀ ਦਾ ਪੇਕਾ ਘਰ ਤੇ ਜਨਮ ਸਥਾਨ ਤੇ ਗੁਰੂ ਨਾਨਕ ਸਾਹਿਬ ਦਾ ਵਿਆਹ ਸਥਾਨ ਗੁਰਦੁਆਰਾ ਡੇਰਾ ਸਾਹਿਬ ਬਣ ਗਿਆ। ਕੰਧ ਦੇ ਥੱਲੇ ਗੁਰੂ ਨਾਨਕ ਸਾਹਿਬ ਦੀ ਬਰਾਤ ਬੈਠੀ ਤੇ ਅੱਜ ਗੁਰਦੁਆਰਾ ਕੰਧ ਸਾਹਿਬ ਬਣ ਗਿਆ। ਉਹ ਬੇਰ ਸਾਹਿਬ, ਉਹ ਬੇਰੀ ਦਾ ਦਰਖਤ ਜਿੱਥੇ ਗੁਰੂ ਨਾਨਕ ਸਾਹਿਬ ਨੇ ਬਚਪਨ ਹੰਢਾਇਆ ਤੇ ਉਹ ਅੱਜ ਗੁਰਦੁਆਰਾ ਬੇਰ ਸਾਹਿਬ ਬਣ ਗਿਆ। ਮੈਂ ਸਮਝਣਾ ਇਹ ਗੁਰੂਆਂ ਦੀ ਕਿਰਪਾ, ਗੁਰੂ ਨਾਨਕ ਸਾਹਿਬ ਨੇ ਕਲਯੁਗ ਨੂੰ ਉਤਾਰਿਆ। ਦਸ ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਸਵੇਰੇ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਫਿਰ ਦੇਰ ਰਾਤ ਡੇਰਾ ਸਾਹਿਬ ਗੁਰਦੁਆਰੇ ਸਮਾਪਤੀ ਦਸ ਸਤੰਬਰ ਨੂੰ ਵੀ ਹੋਣ ਜਾ ਰਹੀ। ਆਓ ਵੱਧ ਤੋਂ ਵੱਧ ਇਹਦੇ ਸ਼ਮੂਲੀਅਤ ਕਰੀਏ, ਵੱਧ ਤੋਂ ਵੱਧ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਈਏ। ਮੈਂ ਫੇਰ ਆਪਣੇ ਵੱਲੋਂ ਤੇ ਆਪਣੇ ਪ੍ਰਧਾਨ ਸਾਹਿਬ ਤੇ ਸਮੁੱਚੀ ਟੀਮ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਵੀ ਆਖਦਾ ਤੇ ਲੱਖ ਲੱਖ ਵਧਾਈ ਵੀ ਦਿੰਦਾ।
ਅੱਜ ਕਿੰਨੀ ਕੁ ਸੰਗਤ Batala ਤੋਂ ਜਾ ਰਹੀ ਹੈ?
ਵੇਖੋ, ਮੈਂ ਸਮਝਦਾ ਗਿਣਤੀ ਗਿਣਤੀ ਮਿੰਤੀ ਨਹੀਂ ਹੁੰਦੀਆਂ ਸੰਗਤ ਦੀਆਂ।
ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਆ ਜੀ?
ਸੰਗਤ ਦਾ ਪਿਆਰ ਹੈ ਗੁਰੂ ਦੇ ਪ੍ਰਤੀ, ਸੰਗਤ ਆਪਣਾ ਪਿਆਰ ਵੰਡਣ ਜਾ।
ਇਹ ਗੁਰੂ ਦੇ ਪ੍ਰਤੀ ਸੰਗਤਾਂ ਦਾ ਪਿਆਰ ਹੈ। ਹਰ ਇੱਕ ਦੇ ਮਨ ਦੀ ਇੱਛਾ ਕਿ ਅਸੀਂ ਗੁਰੂ ਨਾਨਕ ਦੇਵ ਦਾ ਵਿਆਹ ਪੁਰਬ 'ਤੇ ਬਟਾਲੇ ਸ਼ਹਿਰ ਜਾਣਾ, ਗੁਰਦੁਆਰਾ ਡੇਰਾ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਦੀਆਂ ਲਾਵਾਂ ਫੇਰੇ ਹੋਏ ਸਨ, ਔਰ ਗੁਰਦੁਆਰਾ ਸ੍ਰੀ ਕੰਧ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਦੀ ਬਰਾਤ ਦਾ ਉਤਾਰਾ ਹੋਇਆ ਸੀ। ਇਹ ਗੁਰਦੁਆਰਾ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇਹ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਗੁਰਦਿੱਤਾ ਜੀ ਨੂੰ ਇੱਥੇ ਵਿਆਹੁਣ ਵਾਸਤੇ ਆਏ ਸਨ। ਲੋਕਾਂ 'ਚ ਇੰਨਾ ਜੋਸ਼ ਹੈ ਕਿ ਹਰ ਆਦਮੀ ਆਂਹਦਾ ਅੱਜ ਅਸੀਂ ਹੁਣੇ ਹੀ ਦਸ ਪੰਦਰਾਂ ਮਿੰਟਾਂ ਤੱਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਸੰਗਤਾਂ ਨੂੰ ਲੈ ਕੇ ਜਾਣਾ। ਦਸ ਕੁ ਬੱਸਾਂ ਨੇ, ਕਾਰਾਂ ਨੇ, ਉਹ ਸਾਰਿਆਂ ਲਈ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਨੂੰ ਨਾਮਦਾਨ ਬਖਸ਼ੇ ਤੇ ਸਾਰਿਆਂ ਨੂੰ ਅਸੀਂ ਗੁਰੂ ਨਾਨਕ ਦੇਵ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ, ਪ੍ਰਬੰਧਕਾਂ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ ਤੇ ਦੂਰ ਦੁਰਾਡੇ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਸੱਤ ਕਰਤਾਰੀਆਂ 'ਚ ਪ੍ਰਬੰਧ ਕੀਤੇ ਗਏ ਨੇ, ਉੱਥੇ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਵੀ ਇਸ ਤਰ੍ਹਾਂ ਰੌਣਕਾਂ ਲੱਗੀਆਂ ਹੋਈਆਂ ਨੇ। ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਤੇ ਹਰ ਵਾਰੀ ਦੀ ਤਰ੍ਹਾਂ Batala ਦੇ ਇਰਦ ਗਿਰਦ ਦੇ ਨਾਲ ਲੱਗਦੇ ਰਸਤੇ ਜਿਹੜੇ ਪੂਰੀ ਤਰ੍ਹਾਂ ਸੰਗਤਾਂ ਦੇ ਨਾਲ ਭਰੇ ਹੋਏ ਨੇ ਤੇ ਸੰਗਤਾਂ ਗੁਰੂ ਮਹਾਰਾਜ ਦਾ ਹਾਰ ਜਸ ਕਰਦੀਆਂ, ਬਾਬੇ ਨਾਨਕ ਦੇ ਗੁਣ ਗਾਉਂਦੀਆਂ ਇੱਥੇ ਪਹੁੰਚ ਰਹੀਆਂ ਨੇ। ਦਿੰਦੇ ਰਹਾਂਗੇ ਤੁਹਾਨੂੰ ਨਾਲ ਦੀ ਨਾਲ ਇਹ ਇੱਥੋਂ ਦੀ ਰਿਪੋਰਟ। ਤੁਸੀਂ ਜੁੜੇ ਰਹੋ Ajit Web T V ਦੇ ਨਾਲ।